ਤੇਗ ਤੇ ਕੱਢ ਲੈ ਤੇਗ ਤੂੰ ਵੀ, ਹੁਣ ਵਿੱਚ ਨਾ ਰੱਖ ਮਿਆਨ ਦੇ ਨੂੰ ਬਾਹਰ ਕੱਢ ਲੈ, ਮੈਂ ਡਰਨ ਵਾਲਾ ਨਹੀਂ। ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਉਹ ਮੈਨੂੰ ਲਕਬ ਹੈ ਤੇਗ ਬਹਾਦਰੀ ਤੇ ਮੇਰੇ ਸਾਹਮਣੇ ਨਹੀਂ ਸਕਦੀਆਂ। ਹੋ ਤੇਗਾਂ, ਉਹ ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਬਾਪੂ ਨੇ ਪਹਿਨੀਆਂ ਦੋ ਤੇਗਾਂ, ਫੇਰ ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਇੰਨੀ ਕਹਿਣ ਦੀ ਦੇਰ ਸੀ, ਸਤਿਗੁਰਾਂ ਦਾ ਪਵਿੱਤਰ ਸੀਸ ਇੱਕੋ ਵਾਰ ਦੇ ਨਾਲ ਧੜ ਦੇ ਨਾਲੋਂ ਵੱਖ ਹੋਇਆ। ਐਸੀ ਕਾਲੀ ਬੋਲੀ ਹਨੇਰੀ ਆਈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਪਵਿੱਤਰ ਸੀਸ ਨੂੰ ਚੁੱਕਿਆ। ਬੜੀ ਦਲੇਰੀ ਦੇ ਨਾਲ, ਬੜੀ ਫੁਰਤੀ ਦੇ ਨਾਲ, ਬੜੇ ਜੋਸ਼ ਦੇ ਨਾਲ। ਇੱਕ ਗੱਲ ਹੋਰ ਨੋਟ ਕਰਿਓ, ਦਿੱਲੀ ਦੇ ਵਿੱਚ ਬਾਦਸ਼ਾਹ ਔਰੰਗਜ਼ੇਬ ਨੇ ਢੰਡੋਰਾ ਪਿਟਵਾ ਦਿੱਤਾ ਸੀ। ਇੱਕ ਦਿੱਲੀ ਦੀਆਂ ਦੋ ਦਿੱਲੀਆਂ ਇਕੱਠੀਆਂ ਹੋ ਗਈਆਂ ਸਨ। ਜਦੋਂ ਸਤਿਗੁਰਾਂ ਦਾ ਸੀਸ ਧੜ ਦੇ ਨਾਲੋਂ ਵੱਖ ਹੋਇਆ ਨਾ, ਬਾਦਸ਼ਾਹ ਨੇ ਐਲਾਨ ਕਰ ਦਿੱਤਾ ਸੀ, ਹੈ ਕੋਈ ਯੋਧਾ ਜਿਹੜਾ ਇਹਨਾਂ ਦੇ ਸੀਸ ਦੀ ਰਾਖੀ ਕਰੇ? ਉੱਠੋ ਕੋਈ ਮਰਦ, ਜੇ ਕਿਸੇ ਵਿੱਚ ਹਿੰਮਤ ਹੈ। ਕੋਈ ਨਹੀਂ ਉੱਠਿਆ। ਉੱਠਿਆ ਬੱਬਰ ਸ਼ੇਰ ਰੰਗਰੇਟਾ, ਗੁਰੂ ਕਾ ਬੇਟਾ। ਉਹਨੇ ਬੜੀ ਫੁਰਤੀ ਦੇ ਨਾਲ, ਬੜੀ ਦਲੇਰੀ ਦੇ ਨਾਲ ਸਤਿਗੁਰਾਂ ਦੇ ਪਵਿੱਤਰ ਸੀਸ ਨੂੰ ਚੁੱਕਿਆ, ਚਾਦਰ ਵਿੱਚ ਲਪੇਟਿਆ, ਬਾਹੋ ਦਾਹੀ ਹੋ ਗਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਉਹਨਾਂ ਦੇ ਜੰਜੂਆਂ ਦੀ ਖਾਤਰ, ਉਹਨਾਂ ਦੇ ਮੰਦਰਾਂ ਦੀ ਖਾਤਰ, ਉਹਨਾਂ ਦੇ ਟਿੱਕਿਆਂ ਦੀ ਖਾਤਰ, ਸੱਚ ਦੀ ਖਾਤਰ, ਇਨਸਾਨੀਅਤ ਦੀ ਖਾਤਰ ਜਿਵੇਂ ਕੁਰਬਾਨ ਹੋਏ, ਜਿਵੇਂ ਭਾਈ ਜੈਤਾ ਸੀਸ ਲੈ ਕੇ ਜਾ ਰਿਹਾ ਹੈ, ਉਸ ਵੇਲੇ ਦੀਆਂ ਲਾਈਨਾਂ ਤੁਹਾਡੇ ਦਰਮਿਆਨ ਹੈ ਕਿਉਂ ਪੇਸ਼ ਕੀਤੀਆਂ ਜਾ ਰਹੀਆਂ ਨੇ।
ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਚੌਂਕ ਚਾਂਦਨੀ ਦੇ ਵਿੱਚ ਨੌਵੇਂ ਪਾਤਸ਼ਾਹ ਲਾ ਲਈਆਂ ਸਮਾਧੀਆਂ। ਚੌਂਕ ਚਾਂਦਨੀ ਦੇ ਵਿੱਚ ਨੌਵੇਂ ਪਾਤਸ਼ਾਹ ਲਾ ਲਈਆਂ ਸਮਾਧੀਆਂ। ਮੌਤ ਦਾ ਜ਼ਰਾ ਨਾ ਡਰ ਵਿੱਚ ਦਿਲ ਦੇ ਗਮੀਆਂ ਨਾ ਸਾਧੀਆਂ। ਮੌਤ ਦਾ ਜ਼ਰਾ ਨਾ ਡਰ ਵਿੱਚ ਦਿਲ ਦੇ ਗਮੀਆਂ ਨਾ ਸਾਧੀਆਂ। ਹੱਥ 'ਚ ਜਲਾਲ ਤਲਵਾਰ ਫੜ ਕੇ, ਹੱਥ 'ਚ ਜਲਾਲ ਤਲਵਾਰ ਫੜ ਕੇ, ਹੱਥ 'ਚ ਜਲਾਲ ਤਲਵਾਰ ਫੜ ਕੇ ਕਹਿਰਵਾਰ ਹੋ ਗਏ। ਨੌਵੇਂ ਗੁਰੂ ਜੰਜੂਆਂ ਦੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਦੇ ਟਿੱਕਿਆਂ ਲਈ ਕੁਰਬਾਨ ਹੋ ਗਏ। ਚਾਰੇ ਪਾਸੇ ਮੱਚ ਗਈ ਦੁਹਾਈ ਜ਼ਾਲਮਾਂ, ਉਹਨਾਂ ਪਾਏ ਸ਼ੋਰ ਜੀ। ਚਾਰੇ ਪਾਸੇ ਮੱਚ ਗਈ ਦੁਹਾਈ ਜ਼ਾਲਮਾਂ, ਉਹਨਾਂ ਪਾਏ ਸ਼ੋਰ ਜੀ। ਰੱਬ ਜਾਣਦਾ ਹੈ ਕਿੱਥੋਂ ਆਈ ਚੜ੍ਹ ਕੇ ਹਨੇਰੀ ਪੂਰੇ ਜ਼ੋਰ ਦੀ। ਰੱਬ ਜਾਣਦਾ ਹੈ ਕਿੱਥੋਂ ਆਈ ਚੜ੍ਹ ਕੇ ਹਨੇਰੀ ਪੂਰੇ ਜ਼ੋਰ ਦੀ। ਗਾਇਬ ਹੋਇਆ ਸੀਸ ਲੋਕੀ ਤੱਕਦੇ ਪਏ, ਗਾਇਬ ਹੋਇਆ ਸੀਸ ਲੋਕੀ ਤੱਕਦੇ ਪਏ, ਗਾਇਬ ਹੋਇਆ ਸੀਸ ਲੋਕੀ ਤੱਕਦੇ ਪਏ ਤੇ ਹੈਰਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਦੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਦੇ ਟਿੱਕਿਆਂ ਲਈ ਕੁਰਬਾਨ ਹੋ ਗਏ। ਪਟਨੇ ਦਾ ਵਾਸੀ ਰੰਗਰੇਟਾ ਸਿੱਖ ਜੋ।
ਹੌਸਲੇ ਨੂੰ ਧਾਰਦਾ। ਪਟਨੇ ਦਾ ਵਾਸੀ ਰੰਗਰੇਟਾ ਸਿੱਖ ਜੋ ਹੌਸਲੇ ਨੂੰ ਧਾਰਦਾ। ਚੁੱਕ ਲਿਆ ਪਾਤਸ਼ਾਹ ਦਾ ਸੀਸ ਉਸਨੇ ਤੇ ਬੁੱਕਲ ਮਾਰਦਾ। ਚੁੱਕ ਲਿਆ ਪਾਤਸ਼ਾਹ ਦਾ ਸੀਸ ਉਸਨੇ ਤੇ ਬੁੱਕਲ ਮਾਰਦਾ। ਜੈਤਾ ਜੀ ਅਨੰਦਪੁਰ ਸ਼ਹਿਰ ਵੱਲ ਨੂੰ ਤੇ ਰਵਾਨ ਹੋ ਗਏ। ਜੈਤਾ ਜੀ ਅਨੰਦਪੁਰ ਸ਼ਹਿਰ ਵੱਲ ਨੂੰ ਤੇ ਰਵਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਦੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਦੇ ਟਿੱਕਿਆਂ ਲਈ ਕੁਰਬਾਨ ਹੋ ਗਏ। ਲੱਖੀ ਵਣਜਾਰਾ ਧੜ ਨੂੰ ਉਠਾਵਦਾ ਆਣ ਕਰੇ ਤਰਦਾ। ਲੱਖੀ ਵਣਜਾਰਾ ਧੜ ਨੂੰ ਉਠਾਵਦਾ ਆਣ ਕਰੇ ਤਰਦਾ। ਅੱਗ ਲੱਗੀ ਘਰ ਦਾ ਬਹਾਨਾ ਕਰਕੇ ਸੰਸਕਾਰ ਕਰਦਾ। ਅੱਗ ਲੱਗੀ ਘਰ ਨੂੰ ਬਹਾਨਾ ਕਰਕੇ ਸੰਸਕਾਰ ਕਰਦਾ। ਸ਼ਾਦਾ ਦੇ ਫੁੱਲ ਹੈ ਤੂਫਾਨ ਵੀ ਲਿਆ। ਸ਼ਾਦਾ ਦੇ ਫੁੱਲ ਹੈ ਤੂਫਾਨ ਵੀ ਲਿਆ। ਸ਼ਾਦਾ ਦੇ ਫੁੱਲ ਹੈ ਤੂਫਾਨ ਵੀ ਲਿਆ, ਪਰਵਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ।